ਸਾਧ ਕੈ ਸੰਗਿ ਸੁਨਉ ਹਰਿ ਨਾਉ, ਸਾਧਸੰਗਿ ਹਰਿ ਕੇ ਗੁਣ ਗਾਉ। ਸਾਧ ਕੈ ਸੰਗਿ ਨ ਮਨ ਤੇ ਬਿਸਰੈ, ਸਾਧਸੰਗਿ ਸਰਪਰ ਨਿਸਤਰੈ। ਸਾਧ ਕੈ ਸੰਗਿ ਲਗੈ ਪ੍ਰਭ ਮੀਠਾ, ਸਾਧ ਕੈ ਸੰਗਿ ਘਟ ਘਟ ਡੀਠਾ। ਸਾਧਸੰਗਿ ਭਏ ਆਗਿਆਕਾਰੀ, ਸਾਧਸੰਗਿ ਗਤਿ ਭਈ ਹਮਾਰੀ। ਸਾਧ ਕੈ ਸੰਗਿ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੈ ਸੰਗਿ ਸੁਨਉ ਹਰਿ ਨਾਉ, ਸਾਧਸੰਗਿ ਹਰਿ ਕੇ ਗੁਣ ਗਾਉ। ਸਾਧ ਕੈ ਸੰਗਿ ਨ ਮਨ ਤੇ ਬਿਸਰੈ, ਸਾਧਸੰਗਿ ਸਰਪਰ ਨਿਸਤਰੈ। ਸਾਧ ਕੈ ਸੰਗਿ ਲਗੈ ਪ੍ਰਭ ਮੀਠਾ, ਸਾਧ ਕੈ ਸੰਗਿ ਘਟ ਘਟ ਡੀਠਾ। ਸਾਧਸੰਗਿ ਭਏ ਆਗਿਆਕਾਰੀ, ਸਾਧਸੰਗਿ ਗਤਿ ਭਈ ਹਮਾਰੀ। ਸਾਧ ਕੈ ਸੰਗਿ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੈ ਸੰਗਿ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰਿ ਜਸ ਗਾਇਨ ਕਰਦੇ ਹੋਏ, ਹਰਿ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸਾਧ ਕੇ ਸੰਗ ਸੁਨੋ ਹਰਿ ਨਾਉ, ਸਾਧਸੰਗਿ ਹਰਿ ਕੇ ਗੁਣ ਗਾਓ। ਇਹ ਜਿਹੜੇ ਗੁਣ ਸੁਣਨੇ, ਗੁਣ ਗਾਉਣੇ ਹਨ, ਇਹ ਬਹੁਤ ਦੁਰਲਭ ਸੰਜੋਗਾਂ ਨਾਲ ਹੁੰਦਾ ਹੈ। ਆਮ ਆਪਾਂ ਕਿਤੇ ਵੀ ਤੁਰੇ ਫਿਰੀਏ ਨਾ, ਕੀ ਆਪਾਂ ਨੂੰ ਰੱਬ ਦਾ ਨਾਂ ਸੁਣਨ ਨੂੰ ਮਿਲਦਾ, ਪ੍ਰਭੂ ਦੇ ਗੁਣ ਗਾਉਣ ਨੂੰ ਮਿਲਦੇ ਆ? ਇਹੋ ਜਿਹੇ ਸੰਜੋਗ ਬਹੁਤ ਵਿਰਲੇ ਹੁੰਦੇ ਹਨ ਤੇ ਉਹ ਸਾਧੂ ਦੀ ਸੰਗਤ ਵਿੱਚ ਪ੍ਰਾਪਤ ਹੁੰਦੇ ਹਨ। ਸਾਧ ਕੇ ਸੰਗ ਨ ਮਨ ਤੇ ਬਿਸਰੇ, ਸਾਧਸੰਗਿ ਸਰਪਰ ਨਿਸਤਰੇ। ਤੇ ਵੈਸੇ ਕਈ ਹੋਰ ਥਾਵਾਂ ਤੇ ਆਪਾਂ ਸੰਗ ਕਿਸੇ ਹੋਰ ਸੰਗਤ ਕਰ ਲਈਏ ਨਾ, ਕੋਈ ਸੰਗਤ ਜਾਂ ਕੁਛ ਵੀ, ਉੱਥੇ ਤਾਂ ਰੱਬ ਨੂੰ ਇੱਕ ਮਿੰਟ 'ਚ ਭੁਲਾ ਦਿੰਦੇ ਆ।
ਲੇਕਿਨ ਜੇ ਸਾਧ ਦੀ ਸੰਗਤ ਹੈ ਨਾ, ਉਥੇ ਪ੍ਰਭੂ ਕਦੇ ਨਹੀਂ ਵਿਸਰਦਾ ਮਨ ਚੋਂ। ਸਾਧ ਸੰਗ ਸਰਪਰ ਨਿਸਤਰੇ, ਤੇ ਪਾਰ ਉਤਾਰਾ ਹੁੰਦਾ ਨਿਸ਼ਚਿਤ ਤੌਰ ਤੇ, ਕਿਉਂਕਿ ਏਕ ਓੰਕਾਰ ਪ੍ਰਭੂ ਨਾਲ ਜੁੜਦੇ ਸਾਰ ਹੀ ਆਤਮਾ ਦਾ ਕਲਿਆਣ ਹੋ ਜਾਂਦਾ। ਸਾਧ ਕੇ ਸੰਗ ਲਗੇ ਪ੍ਰਭ ਮੀਠਾ, ਸਾਧੂ ਕੇ ਸੰਗ ਘਟ ਘਟ ਡੀਠਾ। ਇੱਕ ਓੰਕਾਰ ਦੇ ਪ੍ਰਤੀ ਜਦੋਂ ਕੇਂਦਰਿਤ ਹੋ ਜਾਂਦਾ ਨਾ ਮਨ, ਕਿ ਸਭ ਕੁਝ ਇੱਕ ਓੰਕਾਰ ਦਾ ਕੀਤਾ, ਕਰਤਾ ਪੁਰਖ ਦਾ ਕੀਤਾ, ਤੇ ਫਿਰ ਪ੍ਰਭੂ ਵੀ ਮਿੱਠਾ ਲੱਗਦਾ, ਉਹਦਾ ਹੁਕਮ ਵੀ ਮਿੱਠਾ ਲੱਗਦਾ। ਸਾਧੂ ਕੇ ਸੰਗ ਘਟ ਘਟ ਡੀਠਾ। ਫਿਰ ਏਕ ਓੰਕਾਰ ਵਿੱਚ ਇਹੋ ਜਿਹਾ ਮਨ ਲੀਨ ਹੁੰਦਾ ਕਿ ਸਾਰੇ ਵਿੱਚ ਕਾਇਨਾਤ ਦੇ ਵਿੱਚ ਏਕ ਓੰਕਾਰ ਹੀ ਏਕ ਓੰਕਾਰ ਨਜ਼ਰ ਆਉਂਦਾ, ਹਰੇਕ ਸਰੀਰ ਦੇ ਵਿੱਚ, ਹਰ ਇੱਕ ਥਾਂ ਦੇ ਵਿੱਚ। ਇਹੋ ਜਿਹੀ ਸਾਧ ਸੰਗਤ ਦੀ ਬਰਕਤ ਹੁੰਦੀ ਹੈ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਪ੍ਰਭੂ ਦੇ ਹੁਕਮ ਦੇ ਵਿੱਚ ਆਪਾਂ ਨਾ ਰਾਜੀ ਰਹਿਣ ਲੱਗ ਜਾਂਦੇ ਹਾਂ। ਹੁਕਮ ਦੇ ਵਿੱਚ ਰਾਜੀ ਰਹਿਣ ਵਾਲੇ ਨੂੰ ਆਗਿਆਕਾਰੀ ਕਹਿੰਦੇ ਨਾ। ਸਾਧ ਸੰਗਤ ਭਈ ਹਮਾਰੀ। ਨਹੀਂ ਤਾਂ ਉਸੇ ਜੂਨਾਂ ਵਿੱਚ ਪਿਆ ਰਹਿੰਦਾ, ਉਹ ਤਰੱਕੀ ਹੁੰਦੀ ਨਹੀਂ। ਜਦੋਂ ਸਾਧ ਸੰਗਤ ਵਿੱਚ ਹੁੰਦੇ ਹਾਂ ਤੇ ਆਪਣੀ ਦਵੈਤ ਦੂਰ ਹੁੰਦੀ ਹੈ, ਆਪਣੀ ਆਤਮਾ ਪਰਮਾਤਮਾ ਨਾਲ ਲੀਨ ਹੁੰਦੀ ਹੈ ਤੇ ਆਪਣੀ ਗਤੀ ਹੁੰਦੀ ਹੈ, ਆਪਣੀ ਗਤੀ ਹੁੰਦੀ ਹੈ, ਆਪਣੀ ਪਰਮ ਗਤੀ ਹੁੰਦੀ ਹੈ, ਕਿਉਂਕਿ ਆਪਾਂ ਪ੍ਰਭੂ ਨਾਲ ਮਿਲ ਜਾਂਦੇ ਹਾਂ। ਸਾਧ ਕੇ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਰੋਗਾਂ ਦੀ ਉਤਪਤੀ ਦਵੈਤ ਨਾਲ ਹੁੰਦੀ ਹੈ। ਜੇ ਆਪਣਾ ਆਪਣੀ ਆਤਮਾ ਪਰਮਾਤਮਾ ਨਾਲ ਲੀਨ ਹੋ ਜਾਏ ਤੇ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਫਿਰ ਕੋਈ ਰੋਗ ਨਹੀਂ ਰਹਿੰਦਾ, ਨਾ ਮਾਨਸਿਕ ਤੇ ਨਾ ਆਤਮਿਕ ਤੇ ਨਾ ਸਰੀਰਕ। ਸਾਰੇ ਰੋਗਾਂ ਰੋਗਾਂ ਦਾ ਨਿਵਾਰਨ ਹੁੰਦਾ ਜਦੋਂ ਆਪਾਂ ਪ੍ਰਭੂ ਨਾਲ ਮਿਲਦੇ ਹਾਂ, ਤੇ ਪ੍ਰਭੂ ਦੇ ਨਾਲ ਮਿਲਣ ਦੀ ਪ੍ਰੇਰਨਾ ਆਪਾਂ ਨੂੰ ਸਾਧ ਸੰਗਤ ਵਿੱਚ ਮਿਲਦੀ ਹੈ, ਕਿਉਂਕਿ ਸਾਧ ਜਨ, ਗੁਰੂ ਜਨ, ਭਗਤ ਜਨ ਇਹ ਪਹਿਲਾਂ ਪ੍ਰਭੂ ਨਾਲ ਮਿਲੇ ਹੁੰਦੇ ਆ, ਤੇ ਜਦੋਂ ਆਪਾਂ ਆਪਣਾ ਆਪਣੀ ਸੰਗਤ ਇਹਨਾਂ ਨਾਲ ਕਰਦੇ ਹਾਂ ਤੇ ਇਹ ਆਪਣਾ ਵੀ ਨਾਲ ਹੀ ਕਲਿਆਣ ਹੋ ਜਾਂਦਾ ਹੈ। ਸਾਧ ਕੇ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਬੜੇ ਉੱਚੇ ਸੰਜੋਗ ਹੁੰਦੇ ਹਨ। ਹੁਣ ਸੰਜੋਗ ਕੀ ਹੈ? ਕੁਛ ਆ ਹੋਇਆ ਜ਼ਿੰਦਗੀ 'ਚ, ਕੁਛ ਕੁਛ ਹੋਰ ਹੋਇਆ, ਕੁਛ ਹੋਰ ਹੋਇਆ, ਸਾਰਿਆਂ ਦਾ ਜਿਹੜਾ ਕੁੱਲ ਜੋੜ ਹੈ ਨਾ, ਯੋਗ ਹੈ, ਯਾਨੀ ਕਿ ਉਹ ਬਹੁਤ ਹੀ ਵਧੀਆ ਇਸ ਤਰ੍ਹਾਂ ਦਾ ਜੋੜ ਹੋਊਗਾ ਕਿ ਆਪਾਂ ਨੂੰ ਸਾਧ ਸੰਗਤ ਪ੍ਰਾਪਤ ਹੋਊਗੀ। ਬੜੇ ਭਲੇ ਸੰਜੋਗ ਹੋਣਗੇ ਜਦੋਂ ਆਪਾਂ ਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਨਹੀਂ ਤਾਂ ਆਪਾਂ ਇਸ ਤਰ੍ਹਾਂ ਹੀ ਆਪਣਾ ਜਨਮ ਗਵਾ ਕੇ ਇੱਥੋਂ ਚਲੇ ਜਾਂਦੇ ਹਾਂ। ਤੇ ਬਾਬਾ ਜੀ ਕਹਿੰਦੇ, ਸਾਧ ਕੇ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਗੁਰੂ ਕਿਰਪਾ ਕਰਨ, ਵਾਹਿਗੁਰੂ ਕਿਰਪਾ ਕਰਨ, ਆਪਾਂ ਨੂੰ ਵੀ ਇਹੋ ਜਿਹੇ ਸੰਜੋਗ ਪ੍ਰਾਪਤ ਹੋਣ ਕਿ ਆਪਾਂ ਨੂੰ ਸਾਧ ਸੰਗਤ ਮਿਲੇ। ਆ ਗੁਰਬਾਣੀ ਆਪਾਂ ਪੜ੍ਹਦੇ ਹਾਂ ਨਾ, ਇਹ ਵੀ ਸਾਧ ਸੰਗਤ ਹੈ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤੇ ਆਪਾਂ ਗੁਰੂ ਦੇ ਦੇ ਬਚਨ ਸੁਣਦੇ ਹਾਂ ਨਾ, ਤੇ ਗੁਰੂ ਦੇ ਹਿਰਦੇ ਦੇ ਆਪਾਂ ਕਿੰਨਾ ਨਜ਼ਦੀਕ ਚਲੇ ਜਾਂਦੇ ਹਾਂ। ਇਹ ਵੀ ਸਾਧ ਸੰਗਤ ਸੰਗਤ ਹੈ ਅੱਜ ਕੱਲ੍ਹ, ਇਹੀ ਬਲਕਿ ਸਾਧ ਸੰਗਤ ਹੈ। ਸੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।